ਤੋ ਜੀ, ਅੱਜ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਮਹੀਨੇਵਾਰ ਮੀਟਿੰਗ ਕੀਤੀ ਹੈ ਔਰ ਸਾਡੇ ਵਿੱਚ ਆਲ ਇੰਡੀਆ ਕਾਂਗਰਸ ਕਮੇਟੀ ਦੇ ਅਬਜ਼ਰਵਰ ਸ਼੍ਰੀ ਵੇਦ ਪ੍ਰਕਾਸ਼ ਬੇਦੀ ਜੀ ਆਏ ਨੇ, ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਸਾਰੇ ਹੀ ਹਲਕਿਆਂ ਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਿਹੜੇ ਕੋਆਰਡੀਨੇਟਰਸ ਨੇ, ਉਹ ਵੀ ਆਏ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਰੇ ਹੀ ਬਲਾਕ ਕਾਂਗਰਸ ਕਮੇਟੀਆਂ ਦੇ ਪ੍ਰਧਾਨ, ਅਹੁਦੇਦਾਰ ਸਾਹਿਬਾਨ ਆਏ ਨੇ ਔਰ ਜਿਹੜਾ ਸੰਦੇਸ਼ ਸਾਨੂੰ ਖੜਗੇ ਸਾਹਿਬ ਦਾ ਆਇਆ ਹੈ ਕਿ 11 ਤਰੀਕ ਨੂੰ, 11 ਫਰਵਰੀ ਨੂੰ ਸਮਰਾਲੇ ਵਿੱਚ ਇੱਕ ਪੰਜਾਬ ਪੱਧਰ ਦੀ ਬਹੁਤ ਵੱਡੀ ਰੈਲੀ ਹੋ ਰਹੀ ਹੈ। ਸਾਰਿਆਂ ਹਾਲਾਤਾਂ ਦੀ ਸਮੀਖਿਆ ਕਰਕੇ ਉੱਥੇ ਜਿਹੜਾ ਬਿਗਲ ਵਜਾਉਣਾ ਹੈ ਪਾਰਲੀਮੈਂਟ ਚੋਣਾਂ ਦਾ, ਉਹਦੇ ਸਬੰਧ ਵਿੱਚ ਸੰਦੇਸ਼ ਆਇਆ ਔਰ ਸਾਡੇ ਜ਼ਿਲ੍ਹੇ ਨੂੰ ਹੁਕਮ ਹੋਇਆ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਲੋਕ ਪਹੁੰਚਣੇ ਚਾਹੀਦੇ, ਵਰਕਰ ਪਹੁੰਚਣੇ ਚਾਹੀਦੇ ਆ। ਔਰ ਅਸੀਂ ਫੈਸਲਾ ਕੀਤਾ ਹੈ ਵੀ ਘੱਟੋ ਘੱਟ ਹਰ ਹਲਕੇ ਦੇ ਵਿੱਚੋਂ ਵੱਧ ਚੜ੍ਹ ਕੇ ਹਜ਼ਾਰ ਹਜ਼ਾਰ ਦੀ ਇਹਨਾਂ ਡਿਊਟੀ ਲਾਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਿਹੜੇ ਸਾਡੇ ਵਰਕਰਸ ਨੇ ਉੱਥੇ ਪਹੁੰਚਣ, ਕਿਉਂਕਿ ਪੰਜਾਬ ਦੇ ਵਿੱਚ ਪੂਰਾ ਉਤਸ਼ਾਹ ਆ। ਸ਼੍ਰੀ ਰਾਹੁਲ ਗਾਂਧੀ ਜੀ ਦਾ ਸੰਦੇਸ਼ ਔਰ ਉਹਨਾਂ ਦੀਆਂ ਰੋਜ਼ਮੱਰਾ ਦੀਆਂ ਜਿਹੜੀਆਂ ਸਰਗਰਮੀਆਂ ਨੇ, ਉਹਦਾ ਬਹੁਤ ਵੱਡਾ ਅਸਰ ਸਾਡੇ ਵਰਕਰਾਂ ਤੇ ਨੇ ਔਰ ਸਾਡੇ ਕਾਂਗਰਸੀ ਵਰਕਰ ਪੂਰੇ ਕਮਰ ਕੱਸ ਕਰਕੇ ਬੈਠੇ ਨੇ ਔਰ ਕਿਸੇ ਕਿਸਮ ਦੀ ਢਿੱਲ ਨਹੀਂ। ਔਰ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ, ਔਰ ਮੈਂ ਅੱਜ ਦਾਅਵੇ ਨਾਲ ਕਹਿਣਾ ਚਾਹੁੰਦਾ ਹਾਂ ਕਿ ਪਾਰਲੀਮੈਂਟ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੀ ਅਗਵਾਈ 'ਚ ਬਣਿਆ ਜਿਹੜਾ ਗੱਠਜੋੜ ਹੈ, ਇੰਡੀਆ ਗੱਠਜੋੜ ਹੈ, ਬਹੁਤ ਵੱਡਾ ਬਹੁਮਤ ਹਾਸਲ ਕਰੇਗਾ। ਲੋਕਾਂ ਦੇ ਭਰਮ ਭੁਲੇਖੇ ਦੂਰ ਹੋ ਜਾਣੇ ਹੈ। ਮੋਦੀ ਸਾਹਿਬ ਨੇ ਹਿੰਦੁਸਤਾਨ ਵਿੱਚ ਡਿਕਟੇਟਰਸ਼ਿਪ ਸ਼ੁਰੂ ਕੀਤੀ ਹੈ ਔਰ ਜਿਹੜੀ ਸਾਰੇ ਮੀਡੀਆ ਦੀ ਐਮਰਜੈਂਸੀ ਹੈ, ਪੈਸੇ ਦੇ ਜ਼ੋਰ ਨਾਲ ਮੀਡੀਆ ਤੇ ਇੱਕ ਕਿਸਮ ਦੀ ਖਬਰ ਜਿਹੜੀ ਆ ਪ੍ਰਚਲਿਤ ਕੀਤੀ ਜਾਂਦੀ ਹੈ ਔਰ ਉਹਨਾਂ ਗੱਲਾਂ ਦਾ ਅਸਰ ਜਿਹੜਾ ਹੈ, ਅੱਜ ਆਮ ਲੋਕ ਜਿਹੜੇ ਆ, ਜਿਹੜੇ ਬੇਰੁਜ਼ਗਾਰੀ ਦੀ ਚੱਕੀ ਵਿੱਚ ਪਿਸ ਰਹੇ ਆ, ਜਿਹੜੇ ਗਰੀਬੀ ਦੀ ਚੱਕੀ ਵਿੱਚ ਪਿਸ ਰਹੇ ਆ, ਔਰ ਇਸ ਹਿੰਦੁਸਤਾਨ ਦੀ ਆਬਾਦੀ ਬਹੁਤ ਵੱਡੀ ਗਿਣਤੀ ਵਿੱਚ ਹੈ, ਇਹਨਾਂ ਨੂੰ ਇਹ ਨਹੀਂ ਦੱਸ ਸਕੇ ਹੁਣ ਤੱਕ ਕਿ ਜਿਹੜਾ ਪਿਛਲੀ ਵਾਰੀ ਵਾਅਦਾ ਕੀਤਾ ਸੀ ਕਿ ਅਸੀਂ ਕਰੋੜਾਂ ਨੌਕਰੀਆਂ ਦੇਵਾਂਗੇ, ਉਹ ਨੌਕਰੀ ਕਿਹਨੂੰ ਮਿਲੀ ਹੈ? ਅੱਜ ਲੋਕ ਜਿਹੜੀ ਬਹੁਤਾਤ ਆ, ਬੇਸ਼ੱਕ ਜਿਵੇਂ ਪੰਜਾਬ ਦੇ ਵਿੱਚ ਵੀ ਹੈ, ਸਰਕਾਰ ਨੇ ਬੜੇ ਵਾਅਦੇ ਕੀਤੇ ਸੀ ਕਿ ਅਸੀਂ ਫਲਾਣਾ ਕੰਮ ਕਰਾਂਗੇ, ਫਲਾਣਾ ਕੰਮ ਕਰਾਂਗੇ ਅੱਜ, ਪਰ ਪੰਜਾਬ ਦੇ ਲੋਕ ਜਿਹੜੇ ਆ, ਉਹ ਬਦਲਾਅ ਦੇ ਚੱਕਰ ਵਿੱਚ ਫਸ ਕੇ ਬਹੁਤ ਸਾਰਾ ਨੁਕਸਾਨ ਪੰਜਾਬ ਦਾ ਹੋ ਗਿਆ। ਔਰ ਮੈਂ ਅੱਜ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਨਵੀਂ ਸਰਕਾਰ ਨੇ ਡਿਵੈਲਪਮੈਂਟ ਪੂਰੀ ਰੋਕ ਦਿੱਤੀ ਹੈ। ਅੱਜ ਪੰਜਾਬ ਦਾ ਪਹੀਆ ਜਿਹੜਾ ਜਾਮ ਹੋ ਚੁੱਕਾ ਹੈ, ਡਿਵੈਲਪਮੈਂਟ ਜ਼ੀਰੋ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਹੈਲਥ ਸਿਸਟਮ ਜਿਹੜਾ ਸਾਰਾ ਅਸਤ ਵਿਅਸਤ ਹੋ ਚੁੱਕਾ ਹੈ। ਕੇਂਦਰ ਦੀਆਂ ਗ੍ਰਾਂਟਾਂ ਇਹਨਾਂ ਦੇ ਕੰਮਾਂ ਕਰਕੇ ਬੰਦ ਹੋ ਚੁੱਕੀਆਂ ਨੇ। ਪੰਜਾਬ ਦਾ ਜਿਹੜਾ ਸੜਕੀ ਨਿਰਮਾਣ ਹੈ, ਜਿਹੜੀਆਂ ਸੜਕਾਂ ਦਾ ਨਿਰਮਾਣ ਕਾਂਗਰਸ ਵੇਲੇ ਹੋਇਆ, ਲਿੰਕ ਰੋਡਸ ਦੀ ਰਿਪੇਅਰ ਹੋਈ ਔਰ ਹਜ਼ਾਰਾਂ ਕਿਲੋਮੀਟਰ ਦੀ ਹੋਈ, ਅੱਜ ਉਹ ਸਾਰਾ ਕੁਝ ਰੁਕ ਗਿਆ, ਆਰਡੀਐਫ ਰੁਕ ਗਿਆ। ਇਹਨਾਂ ਨੇ ਕਦੇ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਪਾਰਲੀਮੈਂਟ ਮੈਂਬਰਾਂ ਨੂੰ ਲਿਜਾ ਕੇ ਕੇਂਦਰ ਸਰਕਾਰ ਕੋਲੇ ਲੌਬਿੰਗ ਕਰਕੇ ਅਸੀਂ ਪੰਜਾਬ ਦੇ ਵਿੱਚ ਕੋਈ ਨਾ ਕੋਈ ਜਿਹੜੇ ਫੰਡਸ ਨੇ ਰੋਕੇ ਨੇ, ਉਹਨੂੰ ਚਾਲੂ ਕਰਵਾਈਏ। ਅੱਜ ਪੰਜਾਬ ਦਾ ਹਾਲਤ, ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਐਜੂਕੇਸ਼ਨ ਦੇ ਪੱਖ ਦੇ ਵਿੱਚ ਜਿੱਥੇ ਕਾਂਗਰਸ ਸਰਕਾਰ ਵੇਲੇ ਸਾਰੇ ਸਕੂਲ ਸਮਾਰਟ ਸਕੂਲ ਬਣਾਏ ਗਏ, ਅੱਜ ਉਹਨਾਂ ਵੱਲ ਕੋਈ ਦੇਖ ਰੇਖ ਨਹੀਂ। ਔਰ ਮੈਂ ਇੱਕ ਇਹ ਵੀ ਦੱਸਣਾ ਚਾਹੁੰਦਾ ਕਿ ਸਾਡਾ ਬਾਰਡਰ ਦਾ ਜ਼ਿਲ੍ਹਾ ਜਿਹੜਾ ਤਰਨਤਾਰਨ ਜ਼ਿਲ੍ਹਾ ਹੈ, ਔਰ ਇਹਨਾਂ ਬਾਰਡਰ ਦੇ ਜ਼ਿਲ੍ਹਿਆਂ ਦੇ ਪਿੰਡਾਂ ਵਿੱਚ ਜਿਹੜੇ ਸਾਡੇ ਰਿਮੋਟ ਵਿਲੇਜਸ ਨੇ, ਉੱਥੇ ਟੀਚਰਾਂ ਦੀ ਗਿਣਤੀ ਪੂਰੀ ਕਰਨ ਵਾਸਤੇ ਅਸੀਂ 2021 ਦੇ ਵਿੱਚ ਕਾਨੂੰਨ ਬਣਾਇਆ ਸੀ ਕਿ posting of teacher in disadvantage area, ਔਰ ਉਹਦੇ ਕਰਕੇ ਇਹ ਫੈਸਲਾ ਹੋਇਆ ਸੀ ਕਿ ਜਿਹੜੇ ਵੀ ਟੀਚਰ ਨਵੇਂ ਭਰਤੀ ਹੋਣਗੇ, ਉਹ ਪਹਿਲਾਂ 3 ਸਾਲ ਦਾ ਜਿਹੜਾ ਪ੍ਰੋਬੇਸ਼ਨ ਪੀਰੀਅਡ ਆ, ਉਹ ਇਹਨਾਂ ਬਾਰਡਰ ਜ਼ਿਲ੍ਹਿਆਂ ਵਿੱਚ ਪੂਰਾ ਕਰਨਗੇ, ਜਿਹਦੇ ਕਰਕੇ 823 ਟੀਚਰ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਆਏ ਔਰ ਸਾਰੇ ਸਕੂਲ ਭਰ ਗਏ। ਪਰ ਹੁਣ ਵਾਲੀ ਸਰਕਾਰ ਦਾ ਇਹੋ ਜਿਹਾ ਬੁਰਾ ਹਾਲ ਆ ਕਿ ਪਿਛਲੇ 2 ਸਾਲਾਂ ਵਿੱਚ ਪੰਜ ਐਜੂਕੇਸ਼ਨ ਸੈਕਟਰੀ ਬਦਲੇ ਨੇ, ਜਿੱਥੇ ਕਿਸੇ ਨੂੰ ਕੋਈ ਖਿਆਲ ਨਹੀਂਗਾ ਕਿ ਐਜੂਕੇਸ਼ਨ, ਅੱਗੇ ਕਹਿੰਦੇ ਸੀ ਇਹ ਕਾਂਗਰਸ ਵਾਲੇ ਡੱਬੇ ਨਾਲ ਮਾੜੀ ਮੋਟੀ ਕੂਚੀ ਮਾਰ ਕੇ ਇਹਨੂੰ ਸਮਾਰਟ ਸਕੂਲ ਬਣਾ ਦਿੰਦੇ ਆ, ਪਰ ਜੋ ਵਧੀਆ ਤਰੀਕੇ ਦੇ ਨਾਲ ਐਜੂਕੇਸ਼ਨ ਦਾ, ਹੈਲਥ ਵਿੱਚ ਕੰਮ ਕੀਤਾ ਸੀ ਸਰਕਾਰ ਨੇ, ਉਹਦਾ ਕੋਈ ਮੁਕਾਬਲਾ ਨਹੀਂ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਵੀ ਉਹਨਾਂ ਨੇ ਪਿਛਲੀ ਵਾਰੀ ਵੀ ਜਦੋਂ ਮੋਦੀ ਸਾਹਿਬ ਕਹਿੰਦੇ ਕਿ ਮੇਰੀ ਹਨੇਰੀ ਬੜੀ ਚੱਲਦੀ ਹੈ, ਉਸ ਵੇਲੇ ਵੀ ਅੱਠ ਪਾਰਲੀਮੈਂਟ ਸੀਟਾਂ ਕਾਂਗਰਸ ਨੂੰ ਜਿਤਾਈਆਂ ਸੀ। ਔਰ ਇਸ ਵਾਰੀ ਵੀ ਲੋਕਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਸ਼੍ਰੀ ਰਾਹੁਲ ਗਾਂਧੀ ਜੀ ਦਾ ਵਿਜ਼ਨ, ਜੋ ਉਹਨਾਂ ਦੀ ਡੈਡੀਕੇਸ਼ਨ ਹੈ, ਜੋ ਦੇਸ਼ ਦੇ ਗਰੀਬਾਂ ਦੇ ਹਰ ਰੋਜ਼ ਕਿਸੇ ਨਾ ਕਿਸੇ ਜਿਹੜੇ ਕਿਰਤੀ ਲੋਕ ਨੇ ਉਹਨਾਂ ਵਿੱਚ ਜਾ ਕੇ ਉਹਨਾਂ ਦਾ ਹੁਨਰ, ਉਹਨਾਂ ਦੀ ਮਿਹਨਤ ਨੂੰ ਸਲਾਮ ਕਰਨ ਵਾਸਤੇ ਉਹ ਜਾਂਦੇ ਨੇ। ਔਰ ਸਾਡੇ ਵਰਕਰਾਂ ਨੂੰ, ਦੇਸ਼ ਦੇ ਲੋਕਾਂ ਨੂੰ ਅੱਜ ਉਹਨਾਂ ਤੇ ਬਹੁਤ ਵੱਡਾ ਭਰੋਸਾ ਹੈ। ਜਿਹੜਾ ਅਰਬਾਂ ਖਰਬਾਂ ਰੁਪਈਆ ਖਰਚ ਕੇ ਉਹਨਾਂ ਦੀ ਛਵੀ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਸੀ, ਅੱਜ ਲੋਕ ਸਮਝ ਚੁੱਕੇ ਨੇ। ਅੱਜ ਮੈਂ ਮਹਿਸੂਸ ਕਰਦਾ ਹਾਂ ਕਿ ਬੇਸ਼ੱਕ ਪੈਸੇ ਦੇ ਸਹਾਰੇ ਮੋਦੀ ਸਾਹਿਬ ਇਹ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਮੋਦੀ ਸਾਹਿਬ ਦਾ ਕੱਦ ਬੁੱਤ ਬੜਾ ਵੱਧ ਗਿਆ, ਪਰ ਮੈਂ ਮਹਿਸੂਸ ਕਰਦਾ ਕਿ ਲੋਕਾਂ ਦੇ ਦਿਲਾਂ ਵਿੱਚ ਸ਼੍ਰੀ ਰਾਹੁਲ ਗਾਂਧੀ ਜੀ ਦਾ ਕੱਦ ਬੁੱਤ, ਉਹਦਾ ਕੋਈ ਮੁਕਾਬਲਾ ਨਹੀਂ। ਔਰ ਜਦੋਂ ਪ੍ਰਮਾਤਮਾ ਨੇ ਮੌਕਾ ਦਿੱਤਾ, ਜਦੋਂ ਉਹਨਾਂ ਨੂੰ ਦੇਸ਼ ਦੀ ਅਗਵਾਈ ਕਰਨ ਦਾ ਮੌਕਾ ਮਿਲੇਗਾ, ਉਹ ਸਾਬਤ ਕਰਨਗੇ ਕਿ ਹਿੰਦੁਸਤਾਨ ਜਿਹੜਾ ਇੱਕ ਬਹੁਤ ਵੱਡਾ ਮੁਲਕ ਹੈ, ਸੈਕੂਲਰ ਦੇਸ਼ ਹੈ, ਇੱਥੇ ਹਰ ਇੱਕ ਵਰਗ, ਹਰ ਇੱਕ ਜਿਹੜਾ ਫਿਰਕਾ ਹੈ, ਉਹ ਬਿਨਾਂ ਕਿਸੇ ਡਰ ਤੇ ਭੈ ਦੇ ਆਪਣੀ ਜ਼ਿੰਦਗੀ ਬਤੀਤ ਕਰੇਗਾ। ਔਰ ਲੋਕ ਜਿਵੇਂ ਕਹਿੰਦੇ ਸੀ ਕਿ ਹਿੰਦੁਸਤਾਨ ਇੱਕ ਗੁਲਦਸਤੇ ਦੀ ਤਰ੍ਹਾਂ ਆ, ਇੱਥੇ ਸਾਰੇ ਧਰਮ, ਸਾਰੀਆਂ ਜਾਤਾਂ, ਹਰ ਇੱਕ ਨੂੰ ਬਰਾਬਰੀ ਦਾ ਹੱਕ ਹੈ, ਉਹ ਹੱਕ ਜਿਹੜਾ ਹੈ ਕਾਂਗਰਸ ਵੇਲੇ ਔਰ ਇੰਡੀਆ ਗੱਠਜੋੜ ਦੀ ਅਗਵਾਈ ਦੇ ਵਿੱਚ ਮਿਲੇਗਾ। ਔਰ ਮੈਂ ਆਪਣੇ ਅਬਜ਼ਰਵਰ ਸਾਹਿਬ ਨੂੰ ਇਸ ਗੱਲ ਦਾ ਭਰੋਸਾ ਦਵਾਉਂਦਾ ਕਿ ਸਾਡੀ ਕਾਂਗਰਸ ਪਾਰਟੀ ਇੱਕ ਹੈ, ਬੜੀ ਮਜ਼ਬੂਤ ਪਾਰਟੀ ਹੈ, ਬੜੇ ਬਿਹਤਰੀਨ ਲੀਡਰ ਸਾਹਿਬਾਨ ਇਸ ਕਾਂਗਰਸ ਪਾਰਟੀ ਵਿੱਚ ਬੈਠੇ ਨੇ ਔਰ ਉਹਨਾਂ ਸਾਰਿਆਂ ਦੀ ਸ਼ਮਤਾ ਔਰ ਉਹਨਾਂ ਦੀ ਮਿਹਨਤ ਸਦਕਾ ਦੁਬਾਰਾ ਇਸ ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਸੀਟਾਂ ਕਾਂਗਰਸ ਜਿੱਤ ਕੇ ਜਾਏਗੀ। ਔਰ ਲੋਕ ਤਾਂ ਉਡੀਕਦੇ ਨੇ, ਕਿਉਂਕਿ ਅਸੈਂਬਲੀ ਵਿੱਚ ਅੱਜ ਤੋਂ 2 ਸਾਲ ਪਹਿਲਾਂ ਧੋਖਾ ਹੋ ਗਿਆ ਸੀ। ਲੋਕ ਉਡੀਕਦੇ ਆ ਕਦੋਂ ਸਾਨੂੰ ਅਸੈਂਬਲੀ ਦਾ ਮੌਕਾ ਮਿਲੇ ਤੇ ਅਸੀਂ ਆਪਣੇ ਗੁੱਸੇ ਦਾ, ਆਪਣੇ ਜੋਸ਼ ਦਾ ਪ੍ਰਗਟਾਵਾ ਕਰ ਸਕੀਏ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ ਕਿ ਸਮਰਾਲੇ ਦੀ ਰੈਲੀ ਜਿਹੜੀ 11 ਵਾਲੀ ਆ, ਪੂਰੀ ਵੱਧ ਚੜ੍ਹ ਕੇ ਅਸੀਂ ਕਰਾਂਗੇ। ਹੁਣ ਸਾਡੇ ਅਬਜ਼ਰਵਰ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ। ਹੋਰ ਕੋਈ ਗੱਲ ਤਾਂ ਨਹੀਂ ਮੇਰੇ ਨਾਲ ਕਰਨੀ?
ਸਰ, ਜਿਹੜਾ ਕਿ ਨਾਲ ਲੋਕ ਸਭਾ ਦੀ ਚੋਣ ਹੈ, ਇਹ ਗੱਠਜੋੜ ਦੇ ਤਹਿਤ ਲੜੀ ਜਾਵੇਗੀ?
ਇਹ ਫੈਸਲਾ ਸਾਡੀ ਹਾਈ ਕਮਾਂਡ ਨੇ ਕਰਨਾ ਹੈ। ਸਾਡਾ ਉਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਔਰ ਉਹਨਾਂ ਨੂੰ ਸਾਰੇ ਲੋਕਾਂ ਦੀ ਨਬਜ਼ ਦਾ ਵੀ ਪਤਾ ਹੈ, ਲੋਕਾਂ ਦੇ ਵਿਚਾਰਾਂ ਦਾ ਵੀ ਪਤਾ, ਵਰਕਰਾਂ ਦੇ ਵਿਚਾਰਾਂ ਦਾ ਪਤਾ ਹੈ। ਜੋ ਫੈਸਲਾ ਕਰਨਗੇ, ਉਹਦੇ ਮੁਤਾਬਕ ਅਸੀਂ ਲੜਾਂਗੇ।
ਸਰ, ਜਿਹੜੇ ਬਹੁਤ ਵੱਡੇ ਜਿਹੜੇ ਚਿਹਰੇ ਸੀ ਇਸ ਟਾਈਮ ਤੇ ਬੀਜੇਪੀ ਦੇ ਵਿੱਚ ਜਾ ਚੁੱਕੇ ਨੇ, ਉਹਨਾਂ ਬਾਰੇ ਕੀ ਕਹਿਣਾ?
ਚਿਹਰੇ ਤੇ ਵਾਪਸ ਆ ਵੀ ਚੁੱਕੇ ਕਈ ਉਹ ਚੋਂ, ਥੋੜ੍ਹੇ ਬਹੁਤੇ ਗਏ ਸੀ, ਰਹਿ ਗਏ, ਕੋਈ ਗੱਲ ਨਹੀਂ।
ਟਿਕਟ ਦਿੱਤੀ ਜਾਵੇਗੀ?
ਨਹੀਂ, ਟਿਕਟ ਦੇਣ ਦਵਾਉਣ ਦੀ ਗੱਲ ਤੇ ਹਾਈ ਕਮਾਂਡ ਨੂੰ ਪਤਾ, ਅਸੀਂ ਕੌਣ ਹੁੰਦੇ ਟਿਕਟ ਦੇਣ ਵਾਲੇ, ਦਵਾਉਣ ਵਾਲੇ। ਤੇ ਦੇਖੋ, ਆਪਣੀ ਪਾਰਟੀ ਆਪਣੀ ਹੁੰਦੀ ਆ। ਇਹ ਛੱਡ ਕੇ ਗਿਆ ਤੇ ਜਾਖੜ ਸਾਹਿਬ ਨੂੰ ਵੀ ਪਤਾ ਲੱਗ ਜਾਏਗਾ ਕਿ ਪਾਰਟੀ ਛੱਡਣ ਦਾ ਮਤਲਬ ਕੀ ਹੁੰਦਾ ਹੈ। ਆਪਣਾ ਪਰਿਵਾਰ ਤੰਦਾਂ ਤੋੜ ਕੇ ਜਾਈਏ, ਫਿਰ ਬਹੁਤ ਵੱਡੇ ਨੁਕਸਾਨ ਹੁੰਦੇ ਆ। ਔਰ ਕਾਂਗਰਸ ਪਾਰਟੀ ਨੇ ਜਾਖੜ ਪਰਿਵਾਰ ਨੂੰ ਬਹੁਤ ਕੁਝ ਦਿੱਤਾ ਹੈ। ਸ੍ਰੀ ਬਲਰਾਮ ਜਾਖੜ ਜੀ ਨੂੰ ਪਾਰਲੀਮੈਂਟ ਦਾ ਅਧਿਅਕਸ਼ ਬਣਾਇਆ, ਇਹ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ।
ਕੱਲ੍ਹ ਜਾਖੜ ਸਾਹਿਬ ਨੇ ਇੱਕ ਤੰਜ ਕੱਸਿਆ ਪਜਾਮਿਆਂ ਤੇ ਲੈ ਕੇ, ਕੀ ਕਹਿਣਾ ਤੁਹਾਡਾ?
ਜਿਹੜਾ ਪਜਾਮਾ ਕੀ ਕੱਸਿਆ?
ਮਤਲਬ ਰਾਜਾ
ਕਾਂਗਰਸ ਦੇ ਜਿਹੜੇ ਮਤਲਬ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਕੁੜਤੇ ਪਜਾਮਿਆਂ ਦੇ ਪੈਸੇ ਅਜੇ ਮਤਲਬ ਦੇਣੇ ਹੀ ਨੇ ਫਿਰ।
ਦੇਣੇ ਨੇ।
ਮੈਂ ਤਾਂ ਕਹਿੰਦਾ ਕਿ ਇਹਦਾ ਤੇ ਬਾਕੀਆਂ ਦਾ ਕੀ ਫਰਕ ਹੈ? ਇਹ ਤੇ ਇਹੋ ਜਿਹੀਆਂ ਛੋਟੀਆਂ ਗੱਲਾਂ ਕਰਦਾ ਹੈ, ਜ਼ਿੰਮੇਵਾਰੀ ਵਾਲੀ ਗੱਲ ਕਰਨਾ ਚਾਹੀਦੀ ਹੈ। ਇਹਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਕਾਂਗਰਸ ਪਾਰਟੀ ਹੈ ਜਿਹਨੇ ਗੁਰਦਾਸਪੁਰੋਂ ਖੜ੍ਹਾ ਕਰਕੇ ਤੁਹਾਨੂੰ ਮੈਂਬਰ ਪਾਰਲੀਮੈਂਟ ਬਣਾਤਾ ਸੀ। ਉਸ ਕਾਂਗਰਸ ਪਾਰਟੀ ਦੇ ਪਜਾਮਿਆਂ ਦੀਆਂ ਗੱਲਾਂ ਕਰਦੇ ਹੋ, ਤੁਹਾਡੇ ਵੀ ਲੋਕ ਬਹੁਤ ਕੁਝ ਕੱਢਣ। ਅਸੀਂ ਇਹ ਛੋਟੀ ਗੱਲ ਅਸੀਂ ਕਰਨਾ ਨਹੀਂ ਚਾਹੁੰਦੇ। ਆਪਣੀ ਗੱਲ ਕੋਈ ਪਾਲਿਸੀ ਦੀ ਕਰੋ, ਕੋਈ ਨੀਤੀ ਦੀ ਕਰੋ। ਇਹ ਕਰੋ ਕਿ ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਆਗੂ, ਉਹਨਾਂ ਨੂੰ ਕਿਵੇਂ ਨਾਲ ਲੈਣਾ ਹੈ, ਉਹ ਤੁਹਾਨੂੰ ਕਿਉਂ ਨਹੀਂ ਪਸੰਦ ਕਰਦੇ। ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਬਣਦਾ।
ਗਿੱਲ ਸਾਹਿਬ, ਸੱਤਾ ਧਿਰ ਦੇ ਮੁੱਖ ਮੰਤਰੀ ਵੱਲੋਂ ਕਹਿਣਾ ਹੈ ਕਿ 70 ਸਾਲ ਤੋਂ ਪੰਜਾਬ ਨੂੰ ਲੁੱਟਿਆ ਗਿਆ ਹੈ ਤੇ ਹੁਣ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ, ਕੀ ਇਸ ਤੇ?
ਦੇਖੋ, ਲੁੱਟਿਆ ਤੇ ਜਿਹਨੇ ਲੁੱਟਿਆ ਉਹਨਾਂ ਨੂੰ ਪਤਾ ਹੋਏਗਾ। ਕਾਂਗਰਸ ਪਾਰਟੀ ਨੇ ਜਿਹੜਾ ਮਤਲਬ ਕਿ ਬੇਜੋੜ ਵਿਕਾਸ ਕੀਤਾ, ਉਹਦਾ ਕੋਈ ਮੁਕਾਬਲਾ ਨਹੀਂ। ਲੋਕ ਤਾਂ ਉਡੀਕਦੇ ਆ ਵੀ ਕੋਈ ਮਾੜੀ ਮੋਟੀ ਇੱਕ ਇੱਟ ਹੀ ਲਾ ਕੇ ਦਿਖਾਉਣ, ਕੋਈ ਦਿਖਾਵੇ। ਅਸੀਂ ਤਾਂ ਦੇਖੋ, ਜੋ ਜਿੱਥੇ ਛੱਡ ਕੇ ਗਏ ਸੀ ਕੰਮ ਅੱਜ ਤੋਂ 2 ਸਾਲ ਪਹਿਲਾਂ, ਉੱਥੇ ਹੀ ਰੁਕਿਆ, ਇੱਕ ਇੱਟ ਵੀ ਨਹੀਂ ਲੱਗੀ।
ਉਹ 13-0 ਦਾ ਦਾਅਵਾ ਕਰਦੇ ਨੇ, ਤੁਸੀਂ ਕੀ ਕਹਿਣਾ ਚਾਹੋ?
ਚਲੋ, ਮੈਂ ਇਹਦੇ ਬਾਰੇ ਕੋਈ ਨਹੀਂ ਕਰਨਾ, 13-0, 15-0 ਜੋ ਮਰਜ਼ੀ ਕਰਨ, ਇਹ ਤੇ ਸਮਾਂ ਦੱਸੇਗਾ 13-0 ਦਾ ਕੀ ਹੁੰਦਾ ਹੈ, ਤੇ ਸਮਾਂ ਦੱਸੇਗਾ। ਲਓ ਸਰ।
हाँ, बताइए। मैं तो यहाँ पे जो हमारे अखिल भारतीय कांग्रेस कमेटी के अध्यक्ष की जो रैली यहाँ पे चुनावी आगाज है, उसके लिए आया हूँ। और 11 तारीख की, 11 फरवरी की जो खड़गे साहब की जो रैली है, उसके अंदर मुझे यहाँ से पूरा आश्वासन मिला है कि भारी संख्या में लोग यहाँ से जाएंगे, अपनी गाड़ियों से भी जाएंगे, बसों से जाएंगे। ये आश्वासन मुझे जिला अध्यक्ष साहब गिल साहब ने भी दिया है, जो यहाँ पर कोऑर्डिनेटर्स हैं हमारे असेंबली के, उन्होंने भी दिया है, ब्लॉक अध्यक्षों ने भी। जितने तमाम यहाँ भीड़ आई थी, उन्होंने बताया कि हम बढ़ चढ़ के जाएंगे। मुझे उम्मीद है कि इस ज़िले से, तरन तारण ज़िले से कम से कम 7-8 हज़ार लोग वहाँ पर पहुँचेंगे। उस हिसाब से पंजाब से, पूरे पंजाब से लगभग लगभग 50,000 से ज़्यादा की लोगों की वहाँ पे इकट्ठे होने की उम्मीद है।
और ये चुनावी रैली है, क्योंकि चुनाव सिर पर है, अप्रैल में चुनाव है, उसके लिए हम रैलियों की तैयारी में, उसके लिए हम आए हैं।
ਸਰ, ਜਿਹੜੀ ਚੰਡੀਗੜ੍ਹ ਦੇ ਵਿੱਚ ਚੋਣ ਹਾਰੀ ਗਈ ਆ ਕਾਂਗਰਸ ਵੱਲੋਂ, ਕੀ ਕਾਰਨ ਰਹੇ ਨੇ ਵੱਡੇ?
वो कारण तो सुप्रीम कोर्ट ने कल बता दिया, अभी बताया था गिल साहब ने भी, आप तो सब पत्रकार हैं।
ਇੱਕ ਉਹ ਛੋਟੀ ਜੀ ਮੇਅਰ ਦੀ ਚੋਣ ਸੀ ਤੇ ਹੁਣ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਣੀਆਂ ਵਾ, ਅੱਗੇ ਤੁਹਾਡੇ ਮਤਲਬ ਕੀ ਰਣਨੀਤੀ ਲੈ
देखिए, रणनीति अब देखिए ना, उनकी रणनीति, वो एक मेयर का चुनाव भी बिना चीटिंग के नहीं जीत सकते। ये गारंटी है उनकी, चीटिंग की गारंटी है और कोई गारंटी नहीं है। चीटिंग की गारंटी है आज देश को।
ਕਾਂਗਰਸ ਪਾਰਟੀ ਇਹਨੂੰ ਰੋਕਣ ਵਾਸਤੇ ਮਤਲਬ ਕਿਹੜਾ ਸਟੈਪ ਅਗਾਂਹ ਕਰੇਗੀ?
अब कांग्रेस पार्टी और देखिए, ऊपर बातचीत चल रही है और पार्टी के पैनल के जो एडवोकेट हैं वो उसमें लगे हैं और इसकी पिटीशन दायर की जाएगी, क्योंकि सुप्रीम कोर्ट ने खुद इसका इशारा किया है कि हम लोकतंत्र की हत्या नहीं होने देंगे, कि अब लोकतंत्र की हत्या हो और हम चुपचाप आंख बंद करके बैठे, हम नहीं देखते रहेंगे। उन्होंने खुद इशारा दिया है। Thank you.